ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਬਾਹਰ ਨਿਕਲਦੇ ਆ, ਰਾਤ ਦਾ ਵੇਲਾ ਆ, ਚਾਰੇ ਪਾਸੇ ਜਿਹੜਾ ਉਹ ਘੇਰਾ ਪਿਆ ਹੋਇਆ, ਲੱਖਾਂ ਦੀ ਫੌਜ ਜਿਹੜੀ ਆ ਉਹ ਤੰਬੂ ਲਾ ਕੇ ਬੈਠੀ ਆ। ਸਾਰਾ ਦਿਨ ਜੰਗ ਹੋਈ ਸੀ ਤੇ ਜਿਹਦੇ ਵਿੱਚ ਬਹੁਤ ਸਾਰੇ ਸਿੰਘ ਸਾਹਿਬਜ਼ਾਦੇ ਸ਼ਹੀਦ ਹੋ ਚੁੱਕੇ ਆ ਤੇ ਗੁਰੂ ਸਾਹਿਬ ਪੰਜਾਂ ਦਾ ਹੁਕਮ ਮੰਨ ਕੇ ਗੜ੍ਹੀ ਵਿੱਚੋਂ ਬਾਹਰ ਨਿਕਲ ਕੇ ਉਹਨਾਂ ਦੇ ਘੇਰੇ ਤੋਂ ਬਾਹਰ ਨਿਕਲ ਜਾਂਦੇ ਆ। ਜਿੱਥੇ ਤੱਕ ਘੇਰਾ ਪਿਆ ਹੁੰਦਾ, ਉਹਦੇ ਉੱਪਰਲੇ ਪਾਸੇ ਜਾ ਕੇ ਫਿਰ ਇੱਕ ਖੜਾਕ ਕਰਦੇ, ਤਾੜੀ ਮਾਰਦੇ ਆ। ਕੈਂਪਾਂ 'ਚ ਸੁੱਤੇ, ਤੰਬੂਆਂ 'ਚ ਸੁੱਤੇ ਜਿਹੜੇ ਮੁਗਲੀਆ ਸਿਪਾਹੀ, ਉਹਨਾਂ ਨੂੰ ਸਿਰਫ ਆਵਾਜ਼ ਸੁਣਦੀ ਆ। ਇਵੇਂ ਜਿਵੇਂ ਗੁਰੂ ਸਾਹਿਬ ਉੱਪਰ ਜਾ ਕੇ ਕੋਈ ਆਵਾਜ਼ ਕਰਦੇ ਆ, ਜਿਵੇਂ ਕਬੱਡੀ ਦਾ ਖਿਡਾਰੀ ਹੁੰਦਾ ਨਾ, ਉਹ ਜਾਫੀਆਂ ਤੋਂ ਜਦੋਂ ਅੱਗੇ ਨਿਕਲ ਜਾਂਦਾ, ਹੰਧਿਆਂ ਤੇ ਜਾ ਕੇ ਇੱਕ ਵਾਰੀ ਜੇਤੂ ਅੰਦਾਜ਼ ਦੇ ਵਿੱਚ ਜੋ ਸੈਲੀਬ੍ਰੇਟ ਕਰਦਾ, ਥਾਪੀ ਮਾਰਦਾ, ਕੁਝ ਇਸ ਤਰ੍ਹਾਂ ਦਾ ਅੰਦਾਜ਼ ਜਿਹੜਾ ਗੁਰੂ ਸਾਹਿਬ ਨੇ ਜਦੋਂ ਘੇਰੇ ਤੋਂ ਬਾਹਰ ਨਿਕਲ ਗਏ, ਉਹਨਾਂ ਨੇ ਕੀਤਾ। ਉੱਥੋਂ ਚੱਲ ਪੈਂਦੇ ਆ, ਤੁਰਦੇ ਆ ਅੱਗੇ ਜਾ ਕੇ, ਕਿਉਂਕਿ ਹਨੇਰਾ ਆ ਤੇ ਇੱਕ ਇਤਿਹਾਸ ਵਿੱਚ ਇਹ ਵੀ ਆਉਂਦਾ ਹੈ ਕਿ ਇੱਕ ਪਿੰਡ ਦੇ ਵਿੱਚ ਜਾ ਕੇ ਉੱਥੇ ਕੋਈ ਪੰਡਤ ਕੋਈ ਇਸ਼ਨਾਨ ਖੂਹ 'ਤੇ ਕਰ ਰਿਹਾ ਤੇ ਉਹਨਾਂ ਤੋਂ ਜਿਹੜਾ ਪਿੰਡ ਬਾਰੇ ਪੁੱਛਿਆ ਗਿਆ, ਉੱਥੇ ਗੁਰੂ ਸਾਹਿਬ ਨੂੰ ਯਾਦ ਆਇਆ ਕਿ ਉੱਥੇ ਉਹਨਾਂ ਦਾ ਇੱਕ ਸੇਵਕ ਮਸੰਦ ਜਿਹੜਾ ਉਹ ਰਹਿੰਦਾ ਆ। ਗੁਰੂ ਸਾਹਿਬ ਪੰਡਤ ਨੂੰ ਕਹਿੰਦੇ, ਮੈਨੂੰ ਉਹਦੇ ਘਰ ਤੱਕ ਲੈ ਜਾਓ। ਤੇ ਉੱਥੇ ਉਹਦੀ ਹਵੇਲੀ ਆ, ਉਹਦੇ ਵਿੱਚ ਜਿਹੜੇ ਆ ਉਹਨਾਂ ਦਾ ਜਿਹੜਾ ਨੌਕਰ ਆ, ਉਹ ਦਰਵਾਜ਼ਾ ਖੋਲ੍ਹਦਾ ਆ। ਥੱਲੇ ਜਿਹੜੇ ਆ ਉਹ ਪਸ਼ੂ ਵਗੈਰਾ ਕਾਫੀ ਰੱਖੇ ਹੋਏ ਆ, ਅੱਗ ਬਲਦੀ ਪਈ ਆ। ਗੁਰੂ ਸਾਹਿਬ ਉੱਥੇ ਰੁਕਦੇ ਆ ਤੇ ਉਹਨੂੰ ਮਸੰਦ ਨੂੰ ਜਿਹੜਾ ਸੁਨੇਹਾ ਦੇ ਕੇ ਆਉਂਦਾ ਨੌਕਰ ਕਿ ਗੁਰੂ ਸਾਹਿਬ ਆਏ ਆ, ਤੇ ਮਸੰਦ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਤੇ ਉਹ ਇਨਕਾਰ ਕਰ ਦਿੰਦਾ।
ਨੌਕਰ ਨੂੰ ਹੀ ਕਹਿ ਦਿੰਦਾ ਕਿ ਕਹਿ ਦਿਓ ਕਿ ਮੈਂ ਘਰ ਹੈ ਨਹੀਂ ਗਾ ਤੇ ਇਸ ਵੇਲੇ ਜੇ ਘਰ ਹੈਗਾ, ਕਿਉਂਕਿ ਮੁਗਲਾਂ ਦਾ ਖੌਫ ਆ, ਘੇਰਾ ਪਿਆ, ਉੱਦਾਂ ਉਹਦੇ ਕੋਈ ਗੱਲ ਨਹੀਂ, ਪਰ ਇੱਦਾਂ ਨਾ ਤੁਸੀਂ ਆਓ, ਇੱਦਾਂ ਦਾ ਕੁਛ ਉਹ ਨੌਕਰ ਨੂੰ ਬੋਲਦਾ ਆ ਉੱਪਰੋਂ ਚੁਬਾਰੇ ਤੋਂ। ਨੌਕਰ ਆ ਕੇ ਗੁਰੂ ਸਾਹਿਬ ਨੂੰ ਦੱਸਦਾ ਆ। ਗੁਰੂ ਸਾਹਿਬ ਜਿਹੜੇ ਆ ਉਹ ਪਹਿਲਾਂ ਹੀ ਉਹਦੀ ਗੱਲ ਜਿਹੜੀ ਆ ਉਹ ਸੁਣ ਚੁੱਕੇ ਹੁੰਦੇ ਆ। ਰਾਤ ਦਾ ਹਨੇਰਾ ਸੰਨਾਟਾ ਹੁੰਦਾ ਆ ਤੇ ਜਿਹੜਾ ਉਸ ਨੌਕਰ ਨੂੰ ਚੰਗਾ ਨਹੀਂ ਲੱਗਦਾ ਆਪਣੇ ਮਾਲਕ ਦਾ ਇਸ ਤਰ੍ਹਾਂ ਕਹਿਣਾ, ਤੇ ਉੱਥੇ ਉਹ ਟਿੰਡਾਂ ਪਈਆਂ ਹੁੰਦੀਆਂ। ਉਹ ਜਿਹੜਾ ਨੌਕਰ ਆ, ਜਿਹਦਾ ਇਤਿਹਾਸ ਵਿੱਚ ਨਾਮ ਜਿਉਣਾ ਆਉਂਦਾ, ਉਹ ਜਿਹੜੀ ਉੱਥੇ ਬਲਦੀ ਅੱਗ ਹੁੰਦੀ ਆ, ਉਹਦੇ ਵਿੱਚੋਂ ਕੁਝ ਕੋਲੇ ਸੇਕ ਉਹ ਜਿਹੜਾ ਟਿੰਡ ਦੇ ਵਿੱਚ ਪਾ ਕੇ ਉਹਨੂੰ ਰੱਸੀ ਬੰਨ੍ਹ ਕੇ ਗੁਰੂ ਸਾਹਿਬ ਨੂੰ ਦੇ ਦਿੰਦਾ ਕਿ ਤੁਸੀਂ ਆਹ ਜਿਹੜਾ ਸੇਕ ਆ ਮਹਿਸੂਸ ਕਰਦੇ ਤੁਸੀਂ ਜਿਹੜੇ ਆ ਉਹ ਜਾ ਸਕਦੇ ਆ। ਗੁਰੂ ਸਾਹਿਬ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਠੀਕ ਆ ਕਿ ਮੈਂ ਇੱਥੋਂ ਜਿਹੜਾ ਉਹ ਸਾਰਾ ਨੌਕਰ ਜਿਹੜਾ ਉਹ ਦੱਸ ਦਿੰਦਾ ਆ ਕਿ ਕਿੱਥੇ ਤੱਕ ਜਿਹੜਾ ਇਹ ਜੰਗਲ ਅੱਗੇ ਮਾਛੀਵਾੜੇ ਦਾ ਆ ਰਿਹਾ, ਫੈਲ ਰਿਹਾ। ਸਾਰਾ ਸੰਕੇਤ। ਗੁਰੂ ਸਾਹਿਬ ਉੱਥੋਂ ਚੱਲ ਕੇ ਪੈਦਲ ਚੱਲਦੇ ਨੰਗੇ ਪੈਰ ਆ ਤੇ ਕੋਹਰਾ ਪਿਆ ਹੋਇਆ, ਠੰਡ ਦਾ ਮੌਸਮ ਆ, ਧੁੰਦ ਪਈ ਹੋਈ ਆ, ਕੋਹਰਾ ਜੰਮ ਜਾਂਦਾ ਥੱਲੇ ਜ਼ਮੀਨ ਦੇ ਉੱਤੇ, ਕੱਖਾਂ ਕੰਡਿਆਂ ਦੇ ਉੱਤੇ। ਪੈਰ ਸੁੰਨ ਹੋ ਗਏ ਆ, ਕੰਡੇ ਵੱਜ ਰਹੇ ਆ ਵਿੱਚ, ਕਿਤੇ ਕਿਤੇ ਕੋਈ ਰੋੜ ਆ ਰਹੇ ਆ, ਪਰ ਪੈਰ ਮਹਿਸੂਸ ਨਹੀਂ ਕਰ ਰਹੇ। ਇਸ ਹਿਸਾਬ ਨਾਲ ਉਹ ਬਾਡੀ ਦੀ ਹਾਲਤ ਜਿਹੜੀ ਆ ਉਹ ਹੋ ਚੁੱਕੀ ਆ। ਜਿੱਥੇ ਮਾਛੀਵਾੜਾ ਜੰਗਲ ਘਣਾ ਆਉਂਦਾ ਆ, ਉੱਥੇ ਗੁਰੂ ਸਾਹਿਬ ਰੁਕਦੇ ਆ, ਦਿਨ ਚੜ੍ਹ ਜਾਂਦਾ ਆ, ਕਿਉਂਕਿ ਦੋ ਤਿੰਨਾਂ ਰਾਤਾਂ ਦੇ, ਚੌਂ ਰਾਤਾਂ ਦੇ ਉਣੀਂਦੇ ਵੀ ਆ, ਸੁੱਤੇ ਨਹੀਂ। ਤੇ ਉੱਥੇ ਜਿਹੜੇ ਆ ਉਹ ਕੁਝ ਕੱਖ ਕੰਡੇ ਜਿਹੜੇ ਆ ਉਹ ਇਕੱਠੇ ਕਰਦੇ ਆ ਇੱਕ ਥਾਂ ਦੇ ਉੱਤੇ, ਜੰਡ ਦਾ ਰੁੱਖ ਆ ਉਹਦੇ ਥੱਲੇ। ਉਹਨਾਂ ਨੂੰ ਸਿੱਧੇ ਜਿਹੇ ਕਰਕੇ ਜਿਹੜੀ ਟਿੰਡ ਹੁੰਦੀ ਆ ਉਹ ਸਿਰ ਦੇ ਥੱਲੇ ਰੱਖ ਲੈਂਦੇ ਆ ਤੇ ਲੰਮੇ ਪੈ ਜਾਂਦੇ ਆ। ਨੀਂਦ ਆ ਜਾਂਦੀ ਹੈ, ਇਤਿਹਾਸ ਵਿੱਚ ਲਿਖਿਆ ਹੋਇਆ।
ਤੇ ਫਿਰ ਉਹਨਾਂ ਸਿੰਘਾਂ ਦਾ ਇੰਤਜ਼ਾਰ ਕਰਦੇ ਜਿਹੜੇ ਗੁਰੂ ਸਾਹਿਬ ਦੇ ਨਾਲ ਗੜ੍ਹੀ ਵਿੱਚੋਂ ਬਾਹਰ ਨਿਕਲੇ ਸੀ, ਜਿਹੜੇ ਰਸਤੇ ਦੇ ਵਿੱਚ ਵਿਛੜ ਗਏ ਸੀਗੇ, ਉਹ ਆਉਂਦੇ ਆ। ਉੱਥੇ ਆ ਕੇ ਉਹ ਮਿਲਦੇ ਆ ਤੇ ਗੁਰੂ ਸਾਹਿਬ ਕੀ ਕਰ ਰਹੇ ਆ ਉਸ ਵੇਲੇ? ਇੱਕ ਨਵਾਂ ਕੁਝ ਲਿਖ ਰਹੇ ਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਪਰਮਾਤਮਾ ਦਾ ਸ਼ੁਕਰ ਕਰ ਰਹੇ ਆ। ਬੜੇ ਹੈਰਾਨ ਹੁੰਦੇ ਸਿੱਖ ਜਿਹੜੇ ਆ ਉਹ, ਕਿਉਂਕਿ ਉਹਨਾਂ ਨੂੰ ਵੀ ਅਫਸੋਸ ਇਸ ਗੱਲ ਦਾ ਹੁੰਦਾ ਹੈ ਕਿ ਗੜ੍ਹੀ ਦੇ ਵਿੱਚ ਜੋ ਉੱਥੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਆ, ਛੋਟੇ ਵਿਛੜ ਗਏ ਆ, ਮਾਤਾ ਵਿਛੜ ਗਏ ਆ, ਜਿਹੜੇ ਪਰਿਵਾਰ ਵਿਛੜ ਗਿਆ ਸਾਰਾ, ਇਹ ਸਿੰਘ ਜਿਹੜੇ ਬਹੁਤ ਜ਼ਿਆਦਾ ਸ਼ਹੀਦ ਹੋ ਗਏ ਆ। ਤੇ ਗੁਰੂ ਸਾਹਿਬ ਇਸ ਹਾਲਤ ਵਿੱਚ ਵੀ ਜਿਹੜੇ ਆ ਉਹ ਰਚਨਾ ਲਿਖ ਰਹੇ ਆ, ਪਰਮਾਤਮਾ ਦਾ ਸ਼ੁਕਰ ਕਰ ਰਹੇ ਆ, ਚਿਹਰੇ ਤੇ ਮੁਸਕਰਾਹਟ ਆ। ਇਹਦਾ ਰਾਜ ਪੁੱਛਦੇ ਆ। ਗੁਰੂ ਸਾਹਿਬ ਦੱਸਦੇ ਆ ਕਿ ਪਰਮਾਤਮਾ, ਜੋ ਪਰਮਾਤਮਾ ਨੇ ਹੀ ਦਿੱਤਾ ਸੀ ਪਹਿਲਾਂ ਸਭ ਕੁਛ, ਤੇ ਜੇ ਹੁਣ ਉਹਨੇ ਪਰਮਾਤਮਾ ਨੇ ਆਹ ਦਿਨ ਦਿੱਤੇ ਆ ਤੇ ਇਹਦੇ ਵਿੱਚ ਵੀ ਉਹਦੀ ਰਜ਼ਾ ਆ, ਤੇ ਪਹਿਲੇ ਵਿੱਚ ਵੀ ਉਹਦੀ ਰਜ਼ਾ ਸੀ। ਬੰਦੇ ਨੂੰ ਜਿਹੜਾ ਉਹ ਸਥਿਰ ਰਹਿਣਾ ਚਾਹੀਦਾ। ਪਿੱਛੇ ਕੀ ਹੋ ਗਿਆ ਉਹ ਛੱਡ ਕੇ ਸਾਨੂੰ ਅੱਗੇ ਵੱਲ ਦੇਖਣਾ ਚਾਹੀਦਾ। ਉਹ ਜਿਹੜੀ ਮੁਸਕਰਾਹਟ ਆ, ਮਾਛੀਵਾੜੇ ਦੇ ਜੰਗਲ ਦੇ ਵਿੱਚ ਕੰਡਿਆਂ ਦੀ ਸੇਜ ਦੇ ਉੱਤੇ ਗੁਰੂ ਸਾਹਿਬ ਦੀ ਜਿਹੜੀ ਆ ਉਹ ਰਾਤ ਬੀਤੀ ਆ, ਜੋ ਚਿਹਰੇ ਤੇ ਸਮਾਈਲ ਆ, ਜੋ ਉਹਨਾਂ ਦਾ ਉਹ ਰਚਨਾ ਲਿਖਣ ਦਾ ਅੰਦਾਜ਼ ਆ, ਜੋ ਪਰਮਾਤਮਾ ਦਾ ਸ਼ੁਕਰਾਨਾ ਆ, ਬੰਦੇ ਨੂੰ ਮੋਟੀਵੇਟ ਕਰਦਾ। ਸਭ ਕੁਛ ਬੇਸ਼ੱਕ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਸਥਿਤੀ ਆਵੇ, ਬੰਦਾ ਜਿਹੜਾ ਹੌਸਲੇ ਦੇ ਵਿੱਚ ਰਹਿਣਾ ਚਾਹੀਦਾ, ਅੱਗੇ ਬਾਰੇ ਸੋਚਣਾ ਚਾਹੀਦਾ। ਪਿੱਛੇ ਜੋ ਬੀਤੀ ਸੋ ਬੀਤੀ, ਅੱਗੇ ਜਿਹੜਾ ਉਹ ਅਸੀਂ ਕੀ ਕਰਨਾ ਆ, ਸਾਡਾ ਧਿਆਨ ਉਸ ਵੱਲ ਹੋਣਾ ਚਾਹੀਦਾ ਤੇ ਪਰਮਾਤਮਾ ਦਾ ਸ਼ੁਕਰ ਕਰਨਾ ਚਾਹੀਦਾ ਕਿ ਜੋ ਜੇ ਵਧੀਆ ਦਿਨ ਦਿੱਤੇ ਆ, ਜੇ ਅੱਜ ਕੁਝ ਇਸ ਤਰ੍ਹਾਂ ਦੇ ਵੀ ਆਏ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਫਿਰ ਵਧੀਆ ਆਉਣ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you.